ਮੈਨੂੰ ਸਵੇਰ 6:30 ਵਜੇ ਸਾਡੇ ਮੁਨਸ਼ੀ ਦਾ ਫੋਨ ਆਉਂਦਾ ਕਿ ਕੋਟਲਾ ਮੇਹਰ ਸਿੰਘ ਵਾਲਾ ਦੇ ਵਿਖੇ ਛੇ ਕਤਲ ਹੋਏ ਆ ਜੀ, ਤੇ ਤੁਸੀਂ ਉੱਥੇ ਪਹੁੰਚੋ, ਤੇ ਅਫਸਰ ਉੱਥੇ ਪਹੁੰਚ ਰਹੇ ਆ। ਜਦੋਂ ਪਹੁੰਚੇ ਤੇ ਪੈਰਾਂ ਥੱਲਿਓਂ ਜ਼ਮੀਨ ਜਿਹੜੀ ਨਿਕਲ ਗਈ, ਸੀਨ ਜਿਹੜਾ ਦੇਖਿਆ ਨਹੀਂ ਸੀ ਜਾ ਰਿਹਾ। ਪੰਜ ਬੱਚਿਆਂ ਦੀਆਂ ਲਾਸ਼ਾਂ ਇੱਕ ਕਮਰੇ ਦੇ ਵਿੱਚ ਪਈਆਂ ਹੋਈਆਂ ਸੀ।
ਭਾਊ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਭਾਊ ਜੀ, ਇਹ ਘਟਨਾ 15 ਸਾਲ ਪੁਰਾਣੀ ਜਿਹੜੀ ਸਤਪਾਲ ਸਿੰਘ ਜੀ ਹੁਣੀ ਦੱਸ ਰਹੇ, ਮੋਗੇ ਜ਼ਿਲ੍ਹੇ ਦੀ ਇੱਕ ਪਿੰਡ ਦੀ ਆ। ਉੱਥੇ ਇੱਕ ਬਾਬਾ ਆਉਂਦਾ 15 ਸਾਲ ਪਹਿਲਾਂ ਇੱਕ ਪਿੰਡ ਵਿੱਚ। ਪਿੰਡ ਵਾਲੇ ਉਸ ਨੂੰ ਗ੍ਰੰਥੀ ਨਿਯੁਕਤ ਕਰ ਲੈਂਦੇ ਇੱਕ ਗੁਰਦੁਆਰੇ ਸਾਹਿਬ 'ਚ। ਤੇ ਪਿੰਡ ਦੇ ਲੋਕਾਂ ਨਾਲ ਜਦੋਂ ਉਹਦਾ ਆਉਣ ਜਾਣ ਬਣ ਜਾਂਦਾ 10-12 ਸਾਲ, ਉਸ ਤੋਂ ਬਾਅਦ ਉਹਦੇ ਮਨ 'ਚ ਪਤਾ ਨਹੀਂ ਕੀ ਆਉਂਦਾ, ਉਹ ਤਾਂਤਰਿਕ ਵਿੱਦਿਆ ਸਿੱਖਣ ਲਈ 2 ਮਹੀਨੇ ਪਿੰਡ ਵਿੱਚੋਂ ਗਾਇਬ ਹੋ ਜਾਂਦਾ ਵਾ। ਤੇ ਬਾਬਾ ਜਿਹੜਾ ਵਾ, ਇਹ ਵਿੱਦਿਆ ਲੈ ਕੇ 2 ਮਹੀਨਿਆਂ ਬਾਅਦ ਵਾਪਸ ਪਿੰਡ ਆ ਜਾਂਦਾ ਤੇ ਉਹੀ ਛੇ ਬੱਚੇ ਜਿਹੜੇ ਉਸ ਰਾਤ ਕਤਲ ਹੁੰਦੇ, ਉਹ ਦੋ ਬੱਚੇ ਉਹਨੂੰ ਅੱਡੇ ਤੋਂ ਆਪਣੇ ਘਰ ਲੈ ਕੇ ਆਉਂਦੇ। ਘਰ ਬਹੁਤ ਮਤਲਬ ਸਧਾਰਨ ਸੀ, ਦੋ ਹੀ ਕਮਰੇ ਸੀ ਘਰ ਦੇ। ਇੱਕ ਕਮਰਾ ਬਾਬੇ ਨੂੰ ਰਾਤ ਲਈ ਦੇ ਦਿੱਤਾ ਜਾਂਦਾ, ਜਿੱਥੇ ਉਹ ਛੀਏ ਬੱਚੇ ਇਕੱਠੇ ਹੁੰਦੇ ਆ। ਤੇ ਪਰਿਵਾਰ ਨੂੰ ਉਹ ਦਬਕਾ ਕੇ, ਡਰਕਾ ਕੇ ਇਹ ਕਹਿੰਦਾ ਕਿ ਤੁਸੀਂ ਇਸ ਕਮਰੇ ਵੱਲ ਝਾਕਣਾ ਨਹੀਂ। ਤੇ ਬਾਬਾ ਕੀ ਕਾਰਾ ਕਰਦਾ ਰਿਹਾ, ਆਓ ਸਤਪਾਲ ਸਿੰਘ ਕੋਲ ਸੁਣੀਏ, ਬਾਕੀ ਗੱਲ ਆਪਾਂ
ਇਹ ਡਰਦੇ ਮਾਰੇ ਆਪਣੇ ਕਮਰੇ ਚੋਂ ਸਾਰੀ ਰਾਤ ਬਾਹਰ ਨਹੀਂ ਆਏ, ਪਿਸ਼ਾਬ ਕਰਨ ਨੂੰ ਵੀ ਨਹੀਂ ਡਰਦੇ ਉੱਠੇ। ਬਾਬੇ ਨੇ ਡਰਾ ਤੇ ਇੰਨੇ ਵੀ ਜੇ ਤੁਸੀਂ ਇੱਧਰ ਝਾਕੇ ਜਾਂ ਇੱਧਰ ਆਏ, ਤੁਹਾਡੀਆਂ ਕੁੱਲਾਂ ਨਾਸ ਹੋ ਜਾਣਗੀਆਂ ਤੇ ਤੁਹਾਨੂੰ ਮੰਗਦਿਆਂ ਨੂੰ ਕਿਸੇ ਨੇ ਭੀਖ ਨਹੀਂ ਦੇਣੀ। ਇਹਨਾਂ ਦੇ ਬਿਆਨ ਸੀ ਆਪਣੀ FIR ਮੁਤਾਬਕ ਤੇ ਸਾਡੀ ਜਾਂਚ ਮੁਤਾਬਕ। 12 ਵਜੇ ਬਾਬੇ ਨੇ ਸਲਫਾਸ ਬਾਲਟੀ 'ਚ ਘੋਲ ਕੇ ਬੱਚਿਆਂ ਨੂੰ ਪਿਆਤੀ। ਬੱਚੇ ਜਿਵੇਂ ਜਿਵੇਂ ਪੀਂਦੇ ਗਏ, ਬੱਚੇ ਬੇਹੋਸ਼ ਹੁੰਦੇ ਗਏ। ਉਸ ਤੋਂ ਬਾਅਦ ਇੰਨੀ ਬੇਰਹਿਮੀ ਦੇ ਨਾਲ ਬੱਚਿਆਂ ਦਾ ਗਲ ਰੇਤ ਰੇਤ ਕੇ ਉਹਨੇ ਕਤਲ ਕੀਤੇ ਤੇ ਬੱਚਿਆਂ ਨੂੰ ਕਹਿੰਦਾ ਵੀ ਇੱਕ ਵਾਰੀ ਜਦੋਂ ਤੁਸੀਂ ਸੌਂਗੇ, ਦੁਬਾਰਾ ਤੁਹਾਨੂੰ ਮੈਂ ਉਠਾ ਲੂੰਗਾ, ਵੀ ਦੁਬਾਰਾ ਤੁਹਾਨੂੰ ਮੈਂ ਜਿਉਂਦੇ ਕਰ ਲੂੰਗਾ। ਇੱਕ ਵਾਰੀ ਤੁਸੀਂ, ਇੰਨੀ ਮਾੜੀ ਹਾਲਤ ਸੀ ਡੈੱਡ ਬੋਡੀਆਂ, ਦੇਖੇ ਨਹੀਂ ਸੀ ਜਾਂਦੇ ਬੱਚਿਆਂ ਦੇ ਜਿਹੜੇ ਸਰੀਰ ਸੀ। ਤੇ ਤੇਜ਼ ਧਾਰ ਹਥਿਆਰ ਸੀਗਾ ਉਹਦੇ ਕੋਲੇ, ਕਿਰਚ, ਸਾਰਿਆਂ ਦੇ ਉਹਨੇ ਆਹ ਘੰਡੀਆਂ ਰੇਤੀਆਂ ਇੱਥੋਂ ਹੀ ਬੱਚਿਆਂ ਦੀਆਂ। ਜਦੋਂ 3-4 ਘੰਟੇ ਮੱਥਾ ਮਾਰੀ ਗਿਆ, ਜਿਉਂਦੇ ਕਾਹਦੇ ਹੋਣੇ ਸੀ ਬੱਚੇ? ਤੜਫ ਤੜਫ ਕੇ ਜਵਾਕਾਂ ਨੇ ਜਾਨ ਦਿੱਤੀ, ਅੰਦਰ ਖੂਨੋ ਖੂਨ। ਜਦੋਂ ਬਾਬੇ ਨੂੰ ਪਤਾ ਲੱਗਿਆ ਵੀ ਮਰਨ ਵਾਲੇ ਬੱਚੇ ਜਦੋਂ ਜਿਉਂਦੇ ਨਹੀਂ ਹੋਏ, ਫਿਰ ਉਹਨੇ ਆਪ ਵੀ ਸਲਫਾਸ ਖਾ ਲਈ ਤੇ ਆ ਕੇ ਉੱਥੇ ਗੇਟ ਦੇ ਬਾਹਰ ਆ ਕੇ ਡਿੱਗ ਪਿਆ ਤੇ ਉੱਥੇ ਤੜਫੀ ਗਿਆ। ਤੜਫਦਿਆਂ ਤੜਫਦਿਆਂ ਜਦੋਂ ਉਹਦੀ ਜਾਨ ਨਿਕਲੀ ਤੇ ਘਰ ਵਾਲਾ ਇਹ ਮੈਂਬਰ ਗਿਆ, ਇਹ ਦੱਸਦਾ ਬਜ਼ੁਰਗ ਵੀ ਮੈਂ ਜਦੋਂ ਬਾਰੀ ਵਿੱਚ ਦੀ ਝਾਕਿਆ ਤੇ ਕਹਿੰਦਾ ਮੈਂ ਕਿਹਾ ਕਿਤੇ ਬਾਬਾ ਆਪਦੀ ਭਗਤੀ ਇਸ ਤਰੀਕੇ ਦੀ ਕਰ ਰਿਹਾ, ਕਿਉਂਕਿ ਤੜਫ ਰਿਹਾ ਸੀ। ਤੇ 6 ਵਜੇ ਜਦੋਂ ਕੋਈ ਹਿਲਜੁਲ ਨਾ ਹੋਈ ਤੇ ਜਦੋਂ ਇਹਨਾਂ ਨੇ ਅੰਦਰ ਦਾ ਮੰਜ਼ਰ ਜਾ ਕੇ ਦੇਖਿਆ।
ਹਾਂਜੀ ਵੀਰੋ, ਇਸ ਤਰ੍ਹਾਂ ਉਹ ਛੀਏ ਬੱਚੇ ਇਸ ਤਾਂਤਰਿਕ ਵਿੱਦਿਆ, ਇਹਨਾਂ ਵਹਿਮਾਂ ਭਰਮਾਂ ਨੇ ਉਹਨਾਂ ਦੀ ਜਾਨ ਲੈ ਲਈ।
ਸੋ ਵੀਰਿਓ, ਗੱਲ ਇੱਥੇ ਇਹ ਵਾ ਕਿ ਅਸੀਂ ਇਸ ਪਾਸੇ ਨੂੰ ਤੁਰ ਕਿਵੇਂ ਪੈਂਦੇ ਹਾਂ। ਜਦੋਂ ਅਸੀਂ ਗੁਰੂ ਦਾ ਦਰ ਛੱਡ ਦਿੰਦੇ ਹਾਂ, ਗੁਰਮਤਿ ਛੱਡ ਦਿੰਦੇ ਹਾਂ, ਤਾਂ ਅਸੀਂ ਵਹਿਮਾਂ ਭਰਮਾਂ ਵਿੱਚ ਪੈ ਜਾਂਦੇ ਹਾਂ। ਜਿੰਨਾ ਤੁਸੀਂ ਇਹਨਾਂ 'ਚ ਗ੍ਰਸਤ ਹੁੰਦੇ ਜਾਓਗੇ ਨਾ, ਉਨਾ ਹੀ ਤੁਹਾਡੇ ਦਿਮਾਗ 'ਤੇ ਬੋਝ ਪੈਂਦਾ ਜਾਊਗਾ। ਇਹਦੋਂ ਚੰਗਾ ਵਾ ਗੁਰੂ ਦੀ ਬਾਣੀ ਨਾਲ ਜੁੜੋ, ਚੰਗੇ ਕਰਮ ਕਰੋ। ਜਦੋਂ ਚੰਗੇ ਕਰਮ ਕਰੋਗੇ, ਤੁਹਾਡਾ ਸਰੀਰ ਵੀ ਤੰਦਰੁਸਤ ਰਹੂ, ਤੁਹਾਡਾ ਮਨ ਵੀ ਤੰਦਰੁਸਤ ਪਊ ਅਤੇ ਇਹੋ ਜਿਹੇ ਲੋਕਾਂ ਕੋਲ ਤੁਹਾਨੂੰ ਜਾਣਾ ਨਾ ਪਊਗਾ। ਸੋ ਵੀਰੋ, ਚੰਗੀ ਲੱਗੀ ਵੀਡੀਓ ਸ਼ੇਅਰ ਕਰ ਦਿਓ, ਕੋਈ ਭੁੱਲ ਹੋ ਗਈ ਸਾਡੀ ਝੋਲੀ 'ਚ ਗਲਤੀ ਪਾ ਦਿਓ। ਸਤਿ ਸ੍ਰੀ ਅਕਾਲ।